ਦੇਖੋ, ਅੰਮ੍ਰਿਤਸਰ ਛੇਹਰਟਾ ਨਗਰੀ ਦੇ ਵਿੱਚ ਦਰਬਾਰ ਖਵਾਜਾ ਮੋਇਨੁੱਦੀਨ ਚਿਸ਼ਤੀ ਅਜਮੇਰੀ ਰਹਿਮਤੁੱਲਾਹ ਵਲੀ ਹਿੰਦਲ ਵਲੀ ਰਤਾਏ ਰਸੂਲ ਦਾ ਦਰਬਾਰ ਆ। ਹਰ ਸਾਲ ਸਾਲਾਨਾ ਉਰਸ ਬੜੀ ਸ਼ਾਨੋ ਸ਼ੌਕਤ ਨਾਲ ਜਿਹੜਾ ਮਨਾਇਆ ਜਾਂਦਾ, ਕਿਉਂਕਿ ਮਹੀਨੇ ਤੋਂ ਹੀ ਸਾਰੇ ਬੱਚੇ ਤਿਆਰੀਆਂ ਦੇ ਵਿੱਚ ਇਸ ਮੇਲੇ ਦੀਆਂ ਲੱਗੀਆਂ ਹੁੰਦੀਆਂ, ਕਿਉਂਕਿ ਇਸ ਮੇਲੇ ਦੇ ਵਿੱਚ ਪੂਰੇ ਹਿੰਦੁਸਤਾਨ ਤੋਂ ਸਾਰੇ ਬਜ਼ੁਰਗ ਇੱਥੇ ਪਹੁੰਚਦੇ ਨੇ। ਹੁਣ ਵੀ ਸਾਡੇ ਅਜਮੇਰ ਸ਼ਰੀਫ ਤੋਂ ਗੱਦੀ ਨਸ਼ੀਨ ਫਰੀਦ ਮਹਾਰਾਜ ਜੀ, ਕਲੀ ਸ਼ਰੀਫ ਤੋਂ ਰਸ਼ੀਦ ਸੂਫੀ ਜੀ, ਮੇਰੇ ਪੀਰੋ ਮੁਰਸ਼ਿਦ ਜਨਾਬ ਸਰਕਾਰ ਪੀਰ ਦਿਲਦਾਰ ਸ਼ਾਹ ਕਾਦਰੀ, ਔਰ ਹੁਣੇ ਬਸ ਥੋੜ੍ਹੇ ਚੱਕਰ ਦੇ ਵਿੱਚ ਬਟਾਲਾ ਸ਼ਰੀਫ ਤੋਂ ਮੇਸ਼ੀ ਸ਼ਾਹ ਜੀ, ਕਰਤਾਰ ਸ਼ਾਹ ਜੀ, ਹੋਰ ਵੀ ਬੜੇ ਬਜ਼ੁਰਗ ਜਿਹੜੇ ਮਹਿਫਲ ਦੇ ਵਿੱਚ ਬੈਠੇ ਨੇ। ਅਕਸਰ ਥੋੜ੍ਹਾ ਜਿਹਾ ਰਸ਼ ਕਰਕੇ ਥੋੜ੍ਹੀ ਜਿਹੀ ਸਾਰੀ ਐਡਜਸਟਮੈਂਟ ਕਰਨੀ ਪੈਂਦੀ ਆ, ਕਿਉਂਕਿ ਇਹ ਸਾਲਾਨਾ ਉਰਸ ਆ, ਬੜਾ ਨਗਰ ਵਾਸੀਆਂ ਦਾ ਵੀ ਬਹੁਤ ਜ਼ਿਆਦਾ ਵੱਡਾ ਸਹਿਯੋਗ ਆ, ਲੋਕ ਪਿਆਰ ਕਰਦੇ ਨੇ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਸ ਕਰਕੇ ਇੱਥੋਂ ਦੇ ਲੋਕ, ਹਰ ਧਰਮ ਦੇ ਲੋਕ ਜਿਹੜੇ ਆ, ਹਰ ਇੱਕ ਚੀਜ਼ ਨੂੰ ਬੜੀ ਅਹਿਮੀਅਤ ਦਿੰਦੇ ਨੇ, ਚਾਹੇ ਉਹ ਜਗਰਾਤਾ ਹੋਵੇ, ਚਾਹੇ ਉਹ ਮਤਲਬ ਕਵਾਲੀ ਹੁੰਦੀ ਹੋਵੇ, ਚਾਹੇ ਉਹ ਗੁਰਪੁਰਬ ਦਾ ਹੋਵੇ, ਸਾਰੇ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲੈਂਦੇ ਨੇ। ਤੇ ਅੱਜ ਮੈਨੂੰ ਵੀ ਬੜੀ ਇਸ ਚੀਜ਼ ਦੀ ਖੁਸ਼ੀ ਆ, ਛੇਹਰਟਾ ਦੇ ਵਿੱਚ ਸਰਕਾਰ ਖਵਾਜਾ ਸਾਹਿਬ ਦਾ ਦਰਬਾਰ ਆ, ਜਿਹਦੇ ਵਿੱਚ ਦੂਰੋਂ ਦੂਰੋਂ ਸਾਡੇ ਜਿਹੜੇ ਮਹਾਂਪੁਰਸ਼ ਇੱਥੇ ਪਹੁੰਚੇ ਨੇ। ਸਾਡੇ ਸ਼ਾਰਦਾ ਦੇਵੀ ਜੀ ਪੱਟੀ ਤੋਂ, ਉਹ ਵੀ ਉਚੇਚਾ ਤੌਰ ਤੇ ਪਹੁੰਚੇ ਨੇ। ਇਹ ਇੱਕ ਪਿਆਰ ਦਾ ਰਿਸ਼ਤਾ ਵਾ, ਇੱਕ ਮੁਹੱਬਤ ਦਾ ਰਿਸ਼ਤਾ ਵਾ। ਮੈਂ ਇੱਕ ਛੋਟਾ ਜਿਹਾ ਬਸ ਇਹਨਾਂ ਨੂੰ ਇੱਕ ਬੇਨਤੀ ਕੀਤੀ ਕਿ ਤੁਸੀਂ ਜ਼ਰੂਰ ਪਹੁੰਚਣਾ, ਤੇ ਉਹ ਉਚੇਚਾ ਤੌਰ ਤੇ ਆਪਣੇ ਸਾਰੇ ਰੁਝੇਵੇਂ ਛੱਡ ਕੇ ਇਸ ਮੇਲੇ 'ਚ ਪਹੁੰਚੇ ਨੇ। ਮੈਂ ਉਹਨਾਂ ਦਾ ਵੀ ਆਪਣੇ ਵੱਲੋਂ ਜੀ ਆਇਆਂ ਆਖਦਾ, ਤੇ ਮੈਂ ਇਹੀ ਸਾਰੇ ਆਪਣਾ ਨਗਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਅਟੁੱਟ ਜਿਹੜਾ ਲੰਗਰ ਜਿਹੜਾ ਉਹ ਤਿੰਨ ਦਿਨ ਤੋਂ ਚੱਲ ਰਿਹਾ। ਪਹਿਲੀ ਜਿਹੜੀ ਸਾਡੇ ਮੇਲੇ ਦੀ ਰਸਮ ਹੁੰਦੀ ਆ, ਉਹ ਜਿਹੜੀ ਜਾਗੋ ਦੀ ਹੁੰਦੀ ਆ। ਉਸ ਤੋਂ ਬਾਅਦ ਕੱਲ੍ਹ ਤੁਸੀਂ ਦੇਖਿਆ ਕਿ ਪੂਰੇ ਸ਼ਾਨੋ ਸ਼ੌਕਤ ਨਾਲ ਮਹਿੰਦੀ ਦੀ ਰਸਮ ਸਰਕਾਰ ਖਵਾਜਾ ਗਰੀਬ ਨਵਾਜ ਦੀ ਹੋਈ। ਹੁਣ ਅੱਜ ਜਿਹੜਾ ਸਾਲਾਨਾ ਉਰਸ ਜਿਹੜਾ ਉਹ ਚੱਲ ਰਿਹਾ। ਲੋਕ ਦੇਖੋ ਪਿਆਰ ਕਰਨ ਵਾਲੇ, ਇਹ ਲੋਕ ਜਿਹੜੇ ਰੱਬ ਨੂੰ ਮੰਨਣ ਵਾਲੇ ਲੋਕ ਇੱਥੇ ਬੈਠੇ ਪਏ ਨੇ, ਜਿਹੜੇ ਲੋਕ ਰੱਬ ਨੂੰ ਨਹੀਂ ਮੰਨਦੇ ਉਹ ਸੁੱਤੇ ਪਏ ਨੇ। ਇਸ ਕਰਕੇ ਇਹਨਾਂ ਲੋਕਾਂ ਦੇ ਉੱਤੇ ਤਦੇ ਪਰਮਾਤਮਾ ਅੱਲਾਹ ਤਾਲਾ, ਵਾਹਿਗੁਰੂ, ਪਰਮੇਸ਼ਵਰ ਹਮੇਸ਼ਾ ਉਹਨਾਂ ਦੇ ਉੱਤੇ ਕਰਮ ਕਰਦਾ, ਜੋ ਪਰਮਾਤਮਾ ਨਾਲ, ਰੱਬ ਨਾਲ ਜੁੜੇ ਰਹਿੰਦੇ ਨੇ ਔਰ ਆਪਣੇ ਗੁਰੂ ਦੀ ਰਜ਼ਾ 'ਚ ਰਹਿੰਦੇ ਨੇ।